ਤੁਸੀਂ ਪੁਰਾਣੇ ਗੀਤ ਸੁਣਦੇ ਹੋ, ਅੱਜ ਦੇ ਪਿਆਰ ਵਾਸਤੇ ਦੋ ਬੋਲ ਕੀ ਕਹਿਣਾ ਚਾਹੋਗੇ, ਜਿਹੜਾ ਅੱਜ ਦਾ ਪਿਆਰ ਆ?
ਹਾਂ, ਅੱਜ ਦਾ ਪਿਆਰ ਬਸ ਕੱਚੇ ਧਾਗੇ ਵਰ
ਬਾਪੂ ਦੀ ਆਵਾਜ਼ ਤੋਂ ਹਿਸਾਬ ਲਾ ਲਓ ਵੀ ਅੱਜ ਦਾ ਪਿਆਰ ਕਿੱਥੇ ਗਿਆ।
ਕੱਚੇ ਧਾਗੇ ਵਰਗਾ ਪਿਆਰ ਅੱਜ ਕੱਲ੍ਹ ਕਰਦੇ
ਅੱਛਾ ਬਾਪੂ ਜੀ, ਇਹ ਜਿੰਨੀਆਂ ਮਸ਼ੀਨਾਂ ਨੇ, ਜੇ ਕੋਈ ਬੰਦਾ ਆਵੇ ਤੁਹਾਨੂੰ ਇਹ ਕਹੇ ਵੀ ਬਾਪੂ ਜੀ ਮੈਂ ਤੁਹਾਡਾ ਬਹੁਤ ਫੈਨ ਆ, ਮੈਨੂੰ ਇਹ ਚੀਜ਼ਾਂ ਬਹੁਤ ਪਸੰਦ ਨੇ, ਯਾਰ ਮੈਨੂੰ ਇੱਕ ਚੀਜ਼ ਦੇ ਦਿਓ,
ਨਾ। ਮੈਂ ਲੈ ਤਾਂ ਲਿਊਂਗਾ ਚੀਜ਼ ਕਲੈਕਸ਼ਨ ਮਾ, ਪਰ ਦਿੰਦਾ ਨਹੀਂ ਹੈ।
ਦਊਂਗਾ ਨਹੀਂ? ਜਿੱਦਣ ਤੁਹਾਨੂੰ ਲੱਗਿਆ ਹੋਵੇ ਵੀ ਹਾਂ ਮੈਂ ਪੰਜ ਸੌ ਰਿਕਾਰਡ ਇਕੱਠਾ ਕਰ ਲਿਆ, ਮੇਰੇ ਕੋਲ ਚਾਰ ਮਸ਼ੀਨਾਂ ਹੋ ਗਈਆਂ, ਕਦੀ ਕਮਰੇ ਦੀ ਕੁੰਡੀ ਲਾ ਕੇ ਭੰਗੜਾ ਪਾਇਆ ਸੀ?
ਹਾਂ, ਚਾਅ ਤੋਂ ਚੜੀ ਨਵੀਂ ਚੀਜ਼ ਕੋਈ ਪ੍ਰਾਪਤੀ ਹੋਆ ਕਿਸੇ ਚੀਜ਼ ਕੀ, ਚਾਅ ਤੋਂ ਚੜਾ ਭੰਗੜੇ ਹੀ ਪਾਵਾਂ, ਸਾਰਾ ਕੁਛ ਹੋਵਾਂ।
ਹੂੰ, ਪਾਏ ਫਿਰ ਭੰਗੜੇ?
ਹਾਂ ਹਾਂ। ਰਾਜਾ ਆਖੇ ਸੁਣੋ ਰਾਣੀਓ, ਮੈਨੂੰ ਹੁਣ ਅਟਕਾਇਓ ਨਾ, ਮੈਨੂੰ ਕੋਈ ਭਰਮਾਣ ਲਈ ਕੋਈ ਗਲ ਵਿੱਚ ਜ਼ੁਲਫਾਂ ਪਾਇਓ ਨਾ।
ਅੱਛਾ ਬਾਪੂ ਜੀ, ਤੁਹਾਡਾ ਵਿਆਹ ਕਿੰਨੀ ਉਮਰ 'ਚ ਹੋਇਆ ਸੀ?
ਵਿਆਹ ਹੋਇਆ ਤਾਂ ਮੇਰਾ ਉੱਨੀ ਸਾਲ ਕੀ ਉਮਰ ਮਾ, ਨੌਵੀਂ ਜਮਾਤ ਕਰੀ ਮੇਰਾ ਮੰਗਣਾ ਹੋ ਗਿਆ ਦਾ।
ਇੱਕ ਤਾਂ ਹੁੰਦਾ ਵੀ ਜਦੋਂ ਬੱਚਾ ਪੜ੍ਹਦਾ ਹੋਵੇ, ਪੇਪਰ ਪਾਉਣ ਜਾਣਾ ਤੇ ਮਾਂ ਨੇ ਕਹਿਣਾ ਪੁੱਤ ਦਹੀਂ ਖਾ ਲਾ, ਪੇਪਰ ਵਧੀਆ ਹੋਊਗਾ, ਤੇ ਤੁਹਾਡੀ ਤੇ ਫਿਰ ਘਰ ਵਾਲੀ ਦਹੀਂ ਖਵਾ ਕੇ ਤੋਰਦੀ ਹੋਣੀ, ਜਾਓ ਜੀ ਵਧੀਆ ਪੇਪਰ ਕਰਕੇ ਆਇਓ।
ਹਾਂ ਹਾਂ।
ਅੱਛਾ ਬਾਪੂ ਜੀ, ਤੁਸੀਂ ਇੰਨੀ ਸਾਰੀ ਕਲੈਕਸ਼ਨ ਕੀਤੀ ਆ, ਕੋਈ ਤੁਹਾਡੇ ਕੋਲ ਐਸੀ ਚੀਜ਼ ਹੋਵੇ ਜਿਹੜੀ ਕਿ ਬਹੁਤ ਘੱਟ ਲੋਕਾਂ ਨੂੰ ਪਤਾ ਹੋਵੇ ਉਹਦੇ ਬਾਰੇ? ਅੱਛਾ,
ਆਪਣੇ ਮੋਬਾਇਲ ਮਾ ਕੱਢ ਕੇ ਦੇਖੋ, ਇਹ ਜੋ ਰਿਕਾਰਡ ਲਿਆ ਤਾਂ ਉੱਨੀ ਸੌ ਤੇਰਾਂ ਦਾ,
ਮੈਂ ਆਹ ਦੇਖੋ ਇੱਥੇ ਪਿੱਛੇ ਹੈਗਾ ਜੀ,
ਉੱਨੀ ਸੌ ਤੇਰਾਂ ਦਾ ਕਵਰ।
ਇਹ ਦਸੰਬਰ ਉੱਨੀ ਸੌ ਤੇਰਾਂ, ਫਾਰਮ ਚਾਰ ਸੌ ਪਚੱਤਰ।
ਹਾਂ,
ਕਿਆ ਬਾਤ ਹੈ,
ਜੋਨ ਸੇ ਬੰਦੇ ਮਾ ਕੋਈ ਸ਼ੌਂਕ ਨਹੀਂ ਹੁੰਦਾ, ਮੈਂ ਉਸ ਬੰਦੇ ਨੂੰ ਬੰਦਾ ਨਹੀਂ ਸਮਝਦਾ।
ਬੰਦਾ ਹੀ ਨਹੀਂ ਸਮਝਦਾ।
ਸ਼ੌਂਕ ਹਰੇਕ ਬੰਦੇ ਨੂੰ ਹੋਣਾ ਚਾਹੀਦਾ ਮੇਰੇ ਹਿਸਾਬ ਨਾਲ।
ਬਿਲਕੁਲ। ਸਤਿ ਸ਼੍ਰੀ ਅਕਾਲ ਜੀ, Rozana Spokesman ਟੀਵੀ ਤੁਸੀਂ ਦੇਖ ਰਹੇ ਹੋ, ਮੈਂ ਪਰਮ ਸਿੰਘ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਤੇ ਰੋਜ਼ਾਨਾ ਗੇੜੀ ਦੇ ਵਿੱਚ ਆਪਾਂ ਅੱਜ ਗੇੜੀ ਮਾਰਨ ਦੇ ਲਈ ਪਿੰਡ ਕਸੌਲੀ ਪਹੁੰਚੇ ਹਾਂ। ਤੇ ਤੁਸੀਂ ਸੋਚਦੇ ਹੋਣੇ ਵੀ ਇਹਨੇ ਗੋਦੀ 'ਚ ਪਤਾ ਨਹੀਂ ਕੀ ਕੁਝ ਰੱਖੀ ਬੈਠਾ। ਇੱਕ ਮਿੰਟ, ਮੈਨੂੰ ਮਾੜੀ ਜਿਹੀ ਲੱਤ ਸਿੱਧੀ ਕਰਨ ਦਿਓ ਐਦਾਂ, ਹੈ ਨਾ? ਵੈਸੇ ਬਹੀਦਾ ਨਹੀਂ, ਪਰ ਮੇਰੇ ਕੋਲ ਅੱਜ ਸਮਾਨ ਆ ਤੇ ਇਸ ਕਰਕੇ ਹੁਣ ਮੈਂ ਤੁਹਾਨੂੰ ਦਿਖਾਉਣ ਲੱਗਾ ਬੜੀਆਂ ਸੋਹਣੀਆਂ ਸ਼ੈਵਾਂ। ਪੁਰਾਣਾ ਰਿਕਾਰਡ ਹੈ, ਬਹੁਤ ਪੁਰਾਣਾ, ਇੱਕ। ਉਸ ਤੋਂ ਬਾਅਦ ਆ ਗਿਆ ਦੋ, ਪਟਿਆਲੇ ਕੀਆਂ ਬਾਤਾਂ, ਪੁਆਧ ਦਾ ਇਦਾਂ ਦਾ ਰਿਕਾਰਡ ਤੁਹਾਨੂੰ ਕਿਤੋਂ ਨਹੀਂ ਲੱਭਣਾ ਜਿਹੜਾ ਇਹਨਾਂ ਕੋਲ ਮਿਲ ਜਾਣਾ। ਉਸ ਤੋਂ ਬਾਅਦ ਆ ਗਏ ਜੀ ਇਹ ਪੁਰਾਣੇ ਪਾਕਿਸਤਾਨੀ ਰਿਕਾਰਡ। ਤੁਸੀਂ ਦੇਖੋ ਨੂਰਜਹਾਂ ਤੇ ਹੋਰ ਉੱਥੋਂ ਦੇ ਜਿਹੜੇ ਵਧੀਆ ਕਲਾਕਾਰ ਨੇ, ਉਹਨਾਂ ਸਾਰਿਆਂ ਦੇ ਆਹ ਪੁਰਾਣੇ ਰਿਕਾਰਡ ਇੱਥੇ ਪਏ ਹੋਏ ਨੇ। ਹੁਣ ਤੁਸੀਂ ਸੋਚੋਗੇ ਵੀ ਇਹ ਪਤਾ ਨਹੀਂ ਰਿਕਾਰਡ ਲੈ ਕੇ ਇੱਥੇ ਕੀ ਕਰਦਾ। ਗੇੜੀ ਆਪਾਂ ਮਾਰਨ ਜਾਂਦੇ ਵੱਖਰੀ ਵੱਖਰੀ ਜਗ੍ਹਾ ਤੇ, ਤੇ ਅੱਜ ਜਿਸ ਜਗ੍ਹਾ ਤੇ ਆਪਾਂ ਗੇੜੀ ਦੌਰਾਨ ਪਹੁੰਚੇ ਹਾਂ, ਇੱਥੇ ਸਾਡੇ ਕੋਲ ਬਹੁਤ ਹੀ ਸਤਿਕਾਰਯੋਗ ਬਾਪੂ ਮੋਹਨ ਸਿੰਘ ਬਾਛਲ ਜੀ, ਜਿਨ੍ਹਾਂ ਦੇ ਕੋਲ ਆਪਾਂ ਅੱਜ ਆਏ ਹਾਂ। ਇੱਧਰਲੇ ਪਾਸੇ ਤੁਸੀਂ ਵੇਖੋ ਵੀ ਹਜ਼ਾਰਾ ਸਿੰਘ ਰਮਤਾ ਹੋਣਾ ਦਾ ਰਿਕਾਰਡ ਪਿਆ, ਨਾਲ ਮਸ਼ੀਨ ਪਈ ਆ ਬਹੁਤ ਪੁਰਾਣੀ। ਇਹ ਇਕੱਲੀ ਪਈ ਨਹੀਂ ਹੈ, ਚੱਲਦੀ ਵੀ ਆ। ਤੇ ਇਸ ਪ੍ਰੋਗਰਾਮ ਦੇ ਵਿੱਚ ਆਪਾਂ ਤੁਹਾਨੂੰ ਐਲ ਪੀ, ਈ ਪੀ ਰਿਕਾਰਡ ਜਿਹੜੇ ਪੁਰਾਣੇ ਸਮਿਆਂ 'ਚ ਉੱਨੀ ਸੌ ਅੱਠ ਤੋਂ ਲੈ ਕੇ ਤੇ ਵੀਹ ਹਜ਼ਾਰ ਪੱਚੀ 'ਚ ਆਪਾਂ ਇਸ ਟਾਈਮ ਚੱਲ ਰਹੇ ਹਾਂ, ਹੁਣ ਤੱਕ ਦੇ ਬੜੇ ਸਾਰੇ ਦੋ ਹਜ਼ਾਰ ਰਿਕਾਰਡ ਜਿਹੜੇ ਨੇ ਬਾਪੂ ਜੀ ਉਹਨਾਂ ਨੇ ਸਾਂਭੇ ਨੇ। ਤੇ ਆਓ ਪਹਿਲੋਂ ਕਰਾਉਂਦੇ ਆ ਉਹਨਾਂ ਦੇ ਨਾਲ ਤੁਹਾਡੀ ਮੁਲਾਕਾਤ, ਉਸ ਤੋਂ ਬਾਅਦ ਆਪਾਂ ਕਰਾਂਗੇ ਉਹਨਾਂ ਨਾਲ ਖੁੱਲੀਆਂ ਗੱਲਾਂ ਬਾਤਾਂ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਠੀਕ ਠਾਕ ਹੋ
ਬਹੁਤ ਵਧੀਆ। ਬਾਕੀ ਥਾਰਾ ਬਹੁਤ ਬਹੁਤ ਧੰਨਵਾਦ, ਤੁਹਾਨੂੰ ਛੋਟੇ ਜਿਹੇ ਗਾਉਂ ਮਾ ਆਏਗਾ, ਮਾਨੂੰ ਇਤਨਾ ਮਾਣ ਬਖਸ਼ਿਆ, ਟਾਈਮ ਆਪਣਾ ਕੀਮਤੀ ਟਾਈਮ ਕੱਢ ਗਾ ਆਪਣਾ ਪ੍ਰੋਗਰਾਮ ਕਰਨ ਨੂੰ ਆਏ ਹਾਂ। ਬਹੁਤ ਬਹੁਤ ਧੰਨਵਾਦ ਥਾਰਾ।
ਬਾਪੂ ਜੀ? ਅਸੀਂ ਤੁਹਾਡੇ ਲਈ ਕੀਮਤੀ ਸਮਾਂ ਕੱਢਿਆ, ਇਹ ਤੁਹਾਡਾ ਬੜੱਪਣ ਹੈ, ਤੁਸੀਂ ਇਹ ਗੱਲ ਕਹੀ ਆ, ਪਰ ਤੁਸੀਂ ਆਪਣੀ ਜ਼ਿੰਦਗੀ ਦਾ ਕੀਮਤੀ ਸਮਾਂ ਕੱਢ ਕੇ ਆਹ ਕੀਮਤੀ ਚੀਜ਼ਾਂ ਸਾਂਭੀਆਂ, ਇਸ ਕਰਕੇ ਅਸੀਂ ਤੁਹਾਡੇ ਕੋਲ ਆਏ ਹਾਂ।
ਜੋਣ ਸੇ ਬੰਦੇ ਮਾ ਕੋਈ ਸ਼ੌਂਕ ਨਹੀਂ ਹੁੰਦਾ, ਮੈਂ ਉਸ ਬੰਦੇ ਨੂੰ ਬੰਦਾ ਨਹੀਂ ਸਮਝਦਾ।
ਬੰਦਾ ਹੀ ਨਹੀਂ ਸਮਝਦਾ।
ਸ਼ੌਂਕ ਹਰੇਕ ਬੰਦੇ ਨੂੰ ਹੋਣਾ ਚਾਹੀਦਾ ਮੇਰੇ ਹਿਸਾਬ ਨਾਲ।
ਬਿਲਕੁਲ।
ਸਾਰਿਆਂ ਦੀ ਆਪਣਾ ਆਪਣੀ ਸੋਚ ਆ, ਆਪਣੀ ਆਪਣੀ ਆਈਡੀਓਲੋਜੀ ਹੋਆ।
ਹੂੰ।
ਬਾਕੀ ਸ਼ੌਂਕ ਬਿਨਾਂ ਬੰਦਾ ਨਹੀਂ, ਮੈਂ ਬੰਦੇ ਨੂੰ ਬੰਦਾ ਨਹੀਂ ਗਿਣਦਾ ਜਿਸ ਬੰਦੇ ਮਾ ਸ਼ੌਂਕ ਨਹੀਂ ਹੈ। ਚਲੋ ਯੋ ਸ਼ੌਂਕ ਮੈਨੂੰ, ਮੈਂ ਉੱਨੀ ਸੌ ਪੰਜਾਹ ਦਾ ਜਨਮ ਆ ਮੇਰਾ, ਉੱਨੀ ਸੌ ਤੋਂ ਇਸ ਹਿਸਾਬ ਮੇਰੀ ਪਝੱਤਰ ਸਾਲ ਕੀ ਉਮਰ ਹੋਏਗੀ।
ਅੱਛਾ ਜੀ। ਹੂੰ।
ਉੱਨੀ ਸੌ ਇਕਹੱਤਰ ਮਾ ਮੰਨੇ ਗ੍ਰੈਜੂਏਸ਼ਨ ਕਰ ਲਈ ਤੀ, ਅੱਜ ਤੇ ਚੁਰੰਜਾ ਸਾਲ ਪਹਿਲਾਂ।
ਹੂੰ ਜੀ।
ਹਾਂ, ਔਰ ਯਾਦਾਸ਼ਤ ਮੇਰੀ ਬਹੁਤ ਵਧੀਆ, ਜਿਤਨਾ ਮੈਨੇ ਪੜ੍ਹਿਆ ਸਾਰਾ ਯਾਦ ਆ, ਇਬਦੀ ਯਾਦ ਆ। ਫਿਰ ਉਸ ਤੇ ਪਿੱਛਾ ਮੈਂ ਉਰਦੂ ਸਿੱਖਿਆ ਆਪਣੀ ਬੀ ਏ ਕਰਕੇ। ਚਾਰ ਭਾਸ਼ਾਵਾਂ ਬੋਲੀਆਂ ਮੈਨੂੰ ਬਹੁਤ ਵਧੀਆ ਆਵਾਂ, ਹਿੰਦੀ, ਪੰਜਾਬੀ, ਅੰਗਰੇਜ਼ੀ, ਉਰਦੂ। ਉਸ ਤੇ ਪਿੱਛਾ ਫਿਰ ਫਿਰ ਮੰਨੇ ਮੈਨੂੰ ਇਨਕਾ ਸ਼ੌਂਕ ਜਾਗ ਗਿਆ ਮਸ਼ੀਨਾਂ ਦਾ।
ਅੱਛਾ। ਅੱਛਾ ਜੀ।
ਤੋ ਮੈਂ ਮਸ਼ੀਨ ਸਾਰਿਆਂ ਪਹਿਲਾਂ ਉਹ ਮਸ਼ੀਨ ਪੜੀ ਆ ਇੱਕ ਇੱਕ ਸੌ ਦੋ ਮਾਡਲ, ਐਚ ਐਮ ਵੀ ਇੱਕ ਸੌ ਦੋ ਮਾਡਲ।
ਜੀ।
ਉਹ ਮਸ਼ੀਨ ਲੈ ਲਈ ਮੈਨੇ, ਪੰਜ ਚਾਰ ਸਾਲ ਚਲਾਈ। ਫਿਰ ਮੈਂ ਆਪਣਾ ਨੌਕਰੀ ਕਰੀ ਨਹੀਂ ਤੀ, ਖੇਤੀ ਮੈਂ ਆ ਗਿਆ। ਖੇਤੀ ਮੈਂ ਆਏਗਾ, ਫਿਰ ਮੈਨੇ ਮਸ਼ੀਨ ਹੀ ਉਹ ਉਸਮਾ ਰੱਖ ਦੀ ਇੱਕ ਲੰਬਾਰੀ ਮਾ। ਫਿਰ ਮੇਰੇ ਪਾਸ ਇੱਕ ਮਸ਼ੀਨਾਂ ਕਾ ਚਲਾਣੇ ਵਾਲਾ ਆ ਗਿਆ।
ਅੱਛਾ ਜੀ।
ਹਾਂ, ਉਹਨੇ ਆਪਣਾ ਜਦ ਲੰਬਾਰੀ ਖੋਲ੍ਹੀ, ਉਸ ਲੰਬਾਰੀ ਮੈਂ ਮਸ਼ੀਨ ਮਿਲ ਗਈ ਇੱਕ ਸੌ ਦੋ ਮਾਡਲ।
ਹੂੰ। ਅੱਛਾ ਜੀ।
ਮੈਨੂੰ ਉਹ ਬੋਲਿਆ ਮੋਹਨ ਉਹ ਮਸ਼ੀਨ, ਮੈਂ ਕਿਹਾ ਵੀ ਉਹ ਤਾਂ ਮੈਂ ਆਪਣਾ ਧੂਪ ਦੇ ਕੇ ਰੱਖਦੀ, ਮੈਨੂੰ ਵੀ ਲੋੜ ਨਹੀਂ ਕਿ ਮੈਂ ਆਪਣਾ ਖੇਤੀ ਮਾ ਵੜ ਗਿਆ ਨਾ, ਮੇਰੇ ਪਰ ਟਾਈਮ ਨਹੀਂ ਖੜਾ ਇਸਕਾ।
ਅੱਛਾ ਜੀ।
तो वो कहा यो मन्नू कहा दे दे और मैं ब्याह में बजा दूंगा।
ਹੂੰ।
उस टाइम डी जे तो होए नहीं करे करे करा था, यो ही अपना सारा प्रोग्राम था इस वाला।
ਹਾਂਜੀ।
हाँ, ब्याह मां, मरने जम्मने मां, हाँ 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 ये स्पीकर चले करा दे, ਮੰਜਾ ਬੰਦ ਕਾ ਨਿੰਬ ਪਾ ਟੰਗ ਕਾ।
ਵਾਜੇ ਖੜੇ ਮੰਜਿਆਂ ਨਾਲ ਲਾਉਂਦੇ ਹੁੰਦੇ ਸੀ। ਹੂੰ।
ਉਹ ਮੇਰੇ ਪਾਸ ਮਸ਼ੀਨ ਲੈ ਗਿਆ, ਕਹਾ ਜਦ ਤੈਨੂੰ ਲੋੜ ਪੜਾਈ ਆਪਣਾ ਕਹਾ ਲੈ ਜਾਈਏ। ਫਿਰ ਮੇਰਾ ਇੱਕ ਭਤੀਜਾ ਨਵਿੰਦਰ ਸਿੰਘ ਦੀਪ ਸਿੰਘ ਬਾਛਲ, ਉਹ ਕੈਨੇਡਾ ਮਾ ਪੱਕਾ ਰਹਾ, ਉਹ ਮੇਰੇ ਪਾ ਆਇਆ, ਐਡਾ ਬੜਾ ਇੱਕ ਕੈਮਰਾ ਲੈ ਰਿਹਾ ਕੋਡੈਕ ਕਾ, ਮੇਡ ਇਨ ਇੰਗਲੈਂਡ ਦਾ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਪਾਪਾ ਜੀ ਕਹਾ ਮੈਨੂੰ ਕਾ ਡੈਡੀ ਦੇ ਐਕਸਪਾਇਰ ਹੋ ਗਿਆ ਦਾ, ਆਓ ਕਹਾ ਮੈਨੂੰ, ਕਹਾ ਮੇਰੇ ਪਾ ਪੁਰਾਣਾ ਕੈਮਰਾ ਮਿਲ ਗਿਆ ਔਰ ਤੇਰੇ ਪਾ ਕੋਈ ਪੁਰਾਣੀ ਚੀਜ਼ ਹੈ? ਮੈਂ ਕਿਹਾ ਹਾਂ ਹੈ। ਕਹਾ ਕਿਆ?
ਹੂੰ
ਮੈਂ ਕਿਹਾ ਗ੍ਰਾਮੋਫੋਨ ਕਾ। ਉਹ ਕਿਆ ਹੁਆ?
ਹੂੰ
ਮੈਂ ਕਿਹਾ ਚੱਲ ਬੈਠ ਕਾਰ ਮਾ ਔਰ ਚਲਾ, ਮੈਂ ਕਿਹਾ ਮੇਰੀ ਦਈ ਵੀ ਆ ਕਿਸੇ ਯਾਰ ਨੂੰ।
ਆ ਸੁਣਾਵਾਂ ਤੈਨੂੰ। ਹੂੰ
तो उस पर चले गए कार में। तो चालीस साल पीछा उसने बेचारे ने ਲਮਾਰੀ ਮਾ ਦੇ ਕੱਢ ਕੇ ਦੇ ਦੀ ਵੀ ਕਾ ਤੇਰੀ ਅਮਾਨਤ ਆ ਔਰ ਤਾਂ ਲੈ ਜਾ ਇਹਨੂੰ।
ਲੈ ਜਾ।
ਉਹ ਮਸ਼ੀਨ ਪੜੀ ਆ। ਫਿਰ ਮੈਂ ਆਪਣਾ ਦੁਬਾਰਾ ਫਿਰ ਕਪੜਾ ਕੁਪੜਾ ਚੜਾਏਗਾ, ਦੁਬਾਰਾ ਤਿਆਰ ਕਰੀ। ਚਾਤੇ ਮੈਨੂੰ ਸ਼ੌਂਕ ਜਾਗ ਗਿਆ। ਅਤੇ ਮਤਲਬ ਸਤਾਰਾਂ ਸਾਲ ਪਹਿਲਾਂ ਮੈਨੂੰ ਦੁਬਾਰਾ ਭਤੀਜੇ ਨੇ ਜਾਗ ਲਾਈ ਆ। ਦੁਬਾਰਾ ਫਿਰ ਮੈਂ ਸਾਰਾ ਉਹ ਕਲੈਕਸ਼ਨ ਸ਼ੁਰੂ ਕਰੀ, ਮਸ਼ੀਨਾਂ ਕਬਾੜੀਆਂ ਬਦਲੇ ਲੈ ਕਰ ਸਾਰੀ ਮਸ਼ੀਨਾਂ। ਇੱਕ ਮਸ਼ੀਨ ਜੋ ਸਾ ਭਤੀਜਾ ਨਵਿੰਦ,
ਇਹ ਜਿਹੜੀ ਮਸ਼ੀਨ ਆ ਬਾਪੂ ਜੀ, ਆਹ ਵਾਲੀ?
ਯੋ ਮਸ਼ੀਨ ਮੈਨੂੰ ਕਬਾੜੀਆਂ ਪਤੇ ਮਿਲੀ ਦੀ।
ਅੱਛਾ।
ਹਾਂ, ਯੋ ਆ ਐਚ ਐਮ ਵੀ ਔਰ ਪਹਿਲੀ ਉਹ ਪਹਿਲੀ ਮਸ਼ੀਨ ਆ ਮੇਰੇ ਅੰਦਾਜ਼ੇ ਮੈਂ ਆਇਓ।
ਹੂੰ
ਔਰ ਇਸਮਾ ਸਾਊਂਡ ਬਾਕਸ ਵੀ ਕੰਚ ਕਾ।
ਕੱਚ ਦਾ?
हाँ कंच, हाँ ਕੱਚ ਕਾ ਨਹੀਂ, ਸਾਊਂਡ ਬਾਕਸ ਲੋਹੇ ਕੇ ਹੁਆ। ਇਸਕੀ ਉਹ ਪਛਾਣ ਆ, ਇਹ ਸ਼ੁਰੂ ਸ਼ੁਰੂ में जो ਸਾਊਂਡ ਬਾਕਸ ਬਣੇ ਤੇ ਮੈਂ ਪਤਾ ਨਹੀਂ ਕੱਚ ਕੇ ਆ, ਪਤਾ ਨਹੀਂ ਫਾਈਬਰ ਕੇ ਆ।
ਹੂੰ ਹੂੰ
ਇਸਕੀ ਉਹ ਪਛਾਣ ਆ, ਯੋ ਬਿਨਾ ਬਿਜਲੀ ਤੇ, ਬਿਨਾ ਬੈਟਰੀ ਤੇ, ਬਿਨਾ ਸੈੱਲਾਂ ਦੇ।
ਉਹ ਘੁਮਾ ਕੇ ਚੱਲਦੀ।
ਹਾਂ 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 ਇਹ ਆਵਾਜ਼, ਇਸਮਾ ਕਿਸੇ ਬੈਟਰੀ ਕੀ ਲੋੜ ਨਹੀਂ, ਬਿਜਲੀ ਕੀ ਲੋੜ ਨਹੀਂ, ਇਸ ਤਰ੍ਹਾਂ ਆਵਾਜ਼ ਬਣਾਵਾਂਗੀ।
ਹੂੰ ਮੈਂ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦਾ, ਬਾਪੂ ਜੀ ਪੁਆਧੀ ਬੋਲੀ 'ਚ ਗੱਲ ਕਰਨਾ ਪਸੰਦ ਕਰਦੇ ਨੇ ਤੇ ਉਹ ਆਪਣੀ ਬੋਲੀ ਦੇ ਵਿੱਚ ਗੱਲ ਕਰ ਸਕਦੇ ਨੇ ਸਾਡੇ ਨਾਲ, ਔਰ ਤੁਹਾਨੂੰ ਵੀ ਸਮਝ ਆਉਂਦੀ ਹੋਊਗੀ ਬੋਲੀ, ਕਿਉਂਕਿ ਪੰਜਾਬ ਦੇ ਜਾਏ ਆ, ਸਾਰੀਆਂ ਭਾਸ਼ਾਵਾਂ ਸਾਨੂੰ ਜਿਹੜੀਆਂ ਆਉਂਦੀਆਂ ਨੇ। ਬਾਪੂ ਜੀ ਹੁਣਾਂ ਦੀ ਉਮਰ ਪਚੱਤਰ ਸਾਲ ਹੋ ਗਈ ਆ, ਲੇਕਿਨ ਪਚੱਤਰ ਸਾਲਾਂ ਦੇ ਵਿੱਚ ਇਹਨਾਂ ਨੇ ਦੋ ਹਜ਼ਾਰ ਰਿਕਾਰਡ ਇਕੱਠਾ ਕੀਤਾ, ਜਿਹਦੇ ਚੋਂ ਤਿੰਨ ਸੌ ਰਿਕਾਰਡ ਪੱਥਰ ਦਾ ਬਾਪੂ ਜੀ, ਤਿੰਨ ਸੌ ਰਿਕਾਰਡ ਪੱਥਰ ਦਾ ਔਰ ਸਤਾਰਾਂ ਸੌ ਰਿਕਾਰਡ ਪਲਾਸਟਿਕ ਦਾ ਜਿਹੜਾ।
ਹਾਂ, ਤਿੰਨ ਸਰਕਾਰ। ਹਾਂ, ਈ ਪੀ ਔਰ ਐਲ ਪੀ।
ਈ ਪੀ ਤੇ ਐਲ ਪੀ।
ਫਿਰ ਥੋੜੀ ਸੀ ਥਾਰੀ ਨੌਲੇਜ ਵਾਸਤੇ, ਈ ਪੀ ਕੀ ਫੁੱਲ ਫਾਰਮ ਹੁਆ ਐਕਸਟੈਂਡਡ ਪਲੇ। ਈ ਪੀ ਕਹਾਂ ਛੋਟੇ ਰਿਕਾਰਡ ਨੂੰ, ਔਰ ਯੋ ਤੇਰੇ ਪਾਸ, ਹਾਂ, ਯੋ ਈ ਪੀ ਆ, ਈ ਈ ਪੀ ਰਿਕਾਰਡ ਕਹਾਂਗੇ।
ਹਾਂਜੀ, ਆ ਮੇਰੇ ਕੋਲ ਪਿਆ ਜਿਹੜਾ, ਇਹਨੂੰ ਈ ਪੀ ਰਿਕਾਰਡ ਕਹਿੰਦੇ ਆ ਬਈ।
ਈ ਪੀ ਦਾ ਮਤਲਬ ਆ ਪੱਥਰ ਕੇ ਰਿਕਾਰਡ ਪਰ ਤੇ ਦੁਬਾਰਾ ਰਿਕਾਰਡਿੰਗ ਕਰਕੇ ਛੋਟੇ ਆਕਾਰ ਮਾ ਪਲਾਸਟਿਕ ਕੇ ਰਿਕਾਰਡ ਪਰ ਆਈ ਵੀ ਹੋਆ, ਉਸਨੂੰ ਕਹਾ ਐਕਸਟੈਂਡਡ ਪਲੇ।
ਹੂੰ
ਫੁੱਲ ਫਾਰਮ ਇਸਕੀ ਈ ਪੀ ਕੀ ਐਕਸਟੈਂਡਡ ਪਲੇ।
ਜੀ,
तो नए रिकॉर्ड मेरे पास ई पी और एल पी। एल पी की फुल फार्म हुआ लॉन्ग प्ले।
Long play।
हाँ, उसमें हुआ ਅੱਠ ਗਾਣੇ ਹੁਆ, किसी में दस हुआ, किसी में बारह हुआ।
ਹੂੰ
नहीं, ਸਤਾਰਾਂ ਅਠਾਰਾਂ ਰਿਕਾਰਡ ਆ ਮੇਰੇ ਪਾਸ।
ਬਾਪੂ ਜੀ ਕੋਲ ਦੋ ਹਜ਼ਾਰ ਰਿਕਾਰਡ ਨੇ ਤੇ ਮੇਰੇ ਖਿਆਲ ਅਠਾਰਾਂ ਮਸ਼ੀਨਾਂ ਬਾਪੂ ਜੀ ਆਪਣੇ ਕੋਲ, ਸੋਲਾਂ ਸੋਲਾਂ ਮਸ਼ੀਨਾਂ ਨੇ, ਵੱਖੋ ਵੱਖ ਤਰ੍ਹਾਂ ਦੇ ਮਾਡਲ ਨੇ ਔਰ ਸਾਰੀਆਂ ਹੀ ਮੋਸਟਲੀ ਬਾਹਰ ਦੀਆਂ ਮਸ਼ੀਨਾਂ ਨੇ।
ਮੇਰੇ ਪਾਸ ਸੋਲਾਂ ਮਸ਼ੀਨਾਂ ਨੇ।
ਕੁਝ ਇਹਨਾਂ ਨੇ ਕਬਾੜੀਆਂ ਕੋਲੋਂ ਖਰੀਦੀਆਂ ਨੇ, ਕੁਝ ਇਹਨਾਂ ਦੇ ਚਹੇਤੇ ਦੇ ਕੇ ਗਏ ਨੇ, ਕੁਝ ਜਿੱਦਾਂ ਕਹਿ ਲਓ ਵੀ ਇਹਨਾਂ ਦਾ ਭਤੀਜਾ ਇੱਕ ਬਾਹਰ ਰਹਿੰਦਾ ਕੈਨੇਡਾ, ਉਹਨਾਂ ਨੇ ਇਹਨਾਂ ਨੂੰ ਇੱਕ ਮਸ਼ੀਨ ਗਿਫਟ ਦੇ ਤੌਰ ਤੇ ਦਿੱਤੀ ਹੈ। ਔਰ ਬਾਕੀ ਗ੍ਰਾਮੋਫੋਨ ਤੁਸੀਂ ਦੇਖ ਰਹੇ ਹੋ ਇਧਰਲੇ ਪਾਸੇ ਬਾਪੂ ਜੀ ਉਹਨਾਂ ਕੋਲ ਪਿਆ ਹੋਇਆ।
ਸ਼ੌਂਕ ਜਿਹੜਾ ਆ ਬੰਦੇ ਨੂੰ ਕਿਸੇ ਵੀ ਚੀਜ਼ ਦਾ ਹੋ ਸਕਦਾ। ਕਹਿੰਦੇ ਨਸ਼ਾ ਜਿਹੜਾ ਉਹ ਚੰਗੀ ਚੀਜ਼ ਦਾ ਹੋਣਾ ਬਹੁਤ ਚੰਗਾ ਹੁੰਦਾ। ਨਸ਼ਾ ਜੇ ਸਾਨੂੰ ਕਿਸੇ ਚੀਜ਼ ਦਾ ਜਿਹਦੇ ਵਿੱਚ ਅਸੀਂ ਚੰਗੀਆਂ ਚੀਜ਼ਾਂ ਕਰਦੇ ਹਾਂ। ਹੁਣ ਜਿੱਦਾਂ ਬਾਪੂ ਜੀ ਦੀ ਉਮਰ ਪਚੱਤਰ ਸਾਲ ਆ, ਪਰਿਵਾਰ ਦੇ ਵਿੱਚੋਂ ਇਸ ਚੀਜ਼ ਨਾਲ ਕਿਸੇ ਨੂੰ ਪਿਆਰ ਹੈ ਜਾਂ ਨਹੀਂ ਹੈ, ਲੇਕਿਨ ਬਾਪੂ ਜੀ ਨੂੰ ਇਹਦੇ ਨਾਲ ਬਹੁਤ ਪਿਆਰ ਆ। ਅੱਜ ਦੀ ਉਮਰ 'ਚ ਅਸੀਂ ਜਦੋਂ ਆਏ ਆ, ਇੰਨਾ ਸਮਾਨ ਸਾਂਭਣਾ ਔਰ ਉਹਨੂੰ ਸ਼ੂਟ ਕਰਨ ਦੇ ਲਈ ਸਾਰਾ ਸਮਾਨ ਦੁਬਾਰਾ ਤੋਂ ਬਾਹਰ ਕੱਢਣਾ, ਉਹਨੂੰ ਫੇਰ ਸਾਂਭਣਾ ਔਰ ਯਾਦ ਰੱਖਣਾ ਵੀ ਕਿਹੜੇ ਰਿਕਾਰਡ ਕਿੱਥੇ ਪਏ ਨੇ, ਦੋ ਹਜ਼ਾਰ ਰਿਕਾਰਡ ਥੋੜ੍ਹੇ ਨਹੀਂ ਹੁੰਦੇ। ਬਾਪੂ ਜੀ, ਜਦੋਂ ਤੁਸੀਂ ਇਹ ਰਿਕਾਰਡ ਇਕੱਠੇ ਕਰਨੇ ਸ਼ੁਰੂ ਕੀਤੇ ਸੀ, ਕਿੰਨੀਆਂ ਕੁ ਮੁਸ਼ਕਲਾਂ ਆਈਆਂ ਸੀ ਵੀ ਕਈ ਵਾਰੀ ਕੋਈ ਚੀਜ਼ ਨਹੀਂ ਮਿਲਦੀ, ਫਿਰ ਬੰਦਾ ਕਹਿੰਦਾ ਛੱਡ ਯਾਰ ਮੈਂ ਕਰਨਾ ਹੀ ਨਹੀਂ।
ਹਾਂਜੀ, ਮੈਂ ਤੁਹਾਨੂੰ ਉਹ ਬਾਤ ਬਤਾਣੀ ਚਾਹੂੰਗਾ, ਤੁਹਾਨੂੰ ਵੀ ਪਤਾ ਜੌਨ ਸੀ ਚੀਜ਼ ਮਾਰਕੀਟ ਮੇਂ ਅਵੇਲੇਬਲ ਹੁਆ, ਲੱਖ ਰੁਪਏ ਕੀ ਜਗ੍ਹਾ ਦੋ ਲੱਖ ਖਰਚ ਦੇਗਾ ਬੰਦਾ।
ਬਿਲਕੁਲ।
ਜੌਨ ਸੀ ਮਾਰਕੀਟ ਮੇਂ ਉਪਲਬਧ ਨਹੀਂ ਹੈ, ਉਸਕੀ ਕਲੈਕਟ ਕਰਨੀ ਕਲੈਕਸ਼ਨ ਕਰਨੀ ਬਹੁਤ ਔਖੀ ਹੈ।
ਹੂੰ
ਮੈਨੂੰ ਜਹਾਂ ਜਹਾਂ ਵੀ ਪਤਾ ਲੱਗਦਾ ਰਹਾ, ਕਿਸੇ ਪਾ ਦੇ ਪੰਜ, ਕਿਸੇ ਪਾ ਦਸ, ਇਹ ਵੀ ਮੈਂ ਕਲੈਕਸ਼ਨ ਕਰ ਰਿਹਾ ਰਿਕਾਰਡਾਂ ਕੀ ਹਾਲ।
ਹੁਣ ਵੀ?
ਹਾਂ, ਹੁਣ ਇਹ ਵੀ ਹੁਣ ਵੀ ਮੇਰਾ ਚੱਲ ਰਿਹਾ ਕੰਮ।
ਅੱਛਾ ਜੀ।
ਹਾਂ,
ਅੱਛਾ ਬਾਪੂ ਜੀ, ਆਪਣੀ ਜ਼ਿੰਦਗੀ 'ਚ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੀ ਖੁੱਲ੍ਹ ਕੇ ਹੱਸੇ ਹੋ?
ਚਲੋ ਵਧੀਆ, ਬਹੁਤ ਵਧੀਆ। ਮੈਂ ਨਸ਼ੇ ਪੱਤੇ ਦੇ ਬਚੇ ਵੇ ਹਾਂ, ਬਹੁਤ ਵਧੀਆ ਜ਼ਿੰਦਗੀ ਲੰਘ ਰਹੀ ਆ।
ਹੂੰ ਅੱਛਾ, ਜਦੋਂ
ਛੋਕਰੇ ਪਰਿਵਾਰ ਸਾਰਾ ਕਹਿਣੇ ਮਾ ਇੱਜ਼ਤ ਕਰਾ ਬਹੁਤ ਜ਼ਿਆਦਾ।
ਹੂੰ ਅੱਛਾ ਜੀ।
ਹਾਂ
ਅੱਛਾ, ਜਦੋਂ ਤੁਸੀਂ ਰਿਕਾਰਡ ਇਕੱਠੇ ਕਰਨੇ ਸ਼ੁਰੂ ਕੀਤੇ, ਮਸ਼ੀਨਾਂ ਇਕੱਠੀਆਂ ਕੀਤੀਆਂ, ਜਦੋਂ ਤੁਹਾਡੀ ਉਮਰ ਚਾਲੀ ਪੰਤਾਲੀ ਸਾਲ ਹੋਊਗੀ, ਤੁਸੀਂ ਪੰਜਾਹ ਸਾਲ ਪੱਚੀ ਸਾਲ ਦੀ ਉਮਰ 'ਚ ਸ਼ੁਰੂ ਕੀਤਾ ਸੀ ਨਾ, ਜਦੋਂ ਤੁਸੀਂ ਪੈਂਤੀ ਚਾਲੀ ਸਾਲ ਦੀ ਉਮਰ 'ਚ ਆ ਗਏ, ਜਿੱਦਣ ਤੁਹਾਨੂੰ ਲੱਗਿਆ ਹੋਵੇ ਵੀ ਹਾਂ ਮੈਂ ਪੰਜ ਸੌ ਰਿਕਾਰਡ ਇਕੱਠਾ ਕਰ ਲਿਆ, ਮੇਰੇ ਕੋਲ ਚਾਰ ਮਸ਼ੀਨਾਂ ਹੋ ਗਈਆਂ, ਕਦੀ ਕਮਰੇ ਦੀ ਕੁੰਡੀ ਲਾ ਕੇ ਭੰਗੜਾ ਪਾਇਆ ਸੀ?
ਹਾਂ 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 ਪੱਚੀ ਸਾਲ। ਹਾਂ ਹਾਂ, ਚਾਅ ਤਾਂ ਚੜੀ, ਨਵੀਂ ਚੀਜ਼ ਕੋਈ ਪ੍ਰਾਪਤੀ ਹੋਆ ਕਿਸੇ ਚੀਜ਼ ਕੀ, ਚਾਅ ਤਾਂ ਚੜਾ, ਭੰਗੜੇ ਹੀ ਪਾਵਾਂ, ਸਾਰਾ ਕੁਛ ਹੋਵਾਂ।
ਹੂੰ ਪਾਏ ਫਿਰ ਭੰਗੜੇ?
ਹਾਂ ਹਾਂ, ਪਰ ਪਰ ਭੰਗੜਾ ਜੇ ਦਾਰੂ ਪੀ ਵੀ ਹੋਆ ਫਿਰ ਹੋਰ ਤਰ੍ਹਾਂ ਦਾ ਭੰਗੜਾ ਹੋਆ।
ਕਿੰਨਾ ਕੁ ਮਜ਼ਾ ਲਿਆ?
ਹਮ ਸੋਫੀ ਹਾਂ, ਮੈਨੂੰ ਦਾਰੂ ਪੀ ਨੂੰ ਹੈਗੇ ਬਿਆਲੀ ਸਾਲ, ਤੁਹਾਨੂੰ ਪਤਾ ਵੀ ਬਿਨਾਂ ਦਾਰੂ ਦੇ ਭੰਗੜਾ ਨੇ ਬਾਪੂ ਨੇ ਕਾਸਾ ਪਾਇਆ ਹੁਣ।
ਅੱਛਾ। ਅੱਛਾ ਬਾਪੂ ਜੀ, ਤੁਹਾਡਾ ਵਿਆਹ ਕਿੰਨੀ ਉਮਰ 'ਚ ਹੋਇਆ ਸੀ?
ਵਿਆਹ ਹੋਇਆ ਤਾਂ ਮੇਰਾ ਉੱਨੀ ਸਾਲ ਕੀ ਉਮਰ ਮੇਂ।
ਮਤਲਬ ਰਕਾ ਹਾਂਜੀ।
ਅੱਛਾ, ਇੱਕ ਬਾਤ ਹੋਰ ਬਤਾਊਂ ਮੈਂ ਮੈਂ ਆਪਣੇ ਉਸਮੇਂ ਮਾੜੀ ਕਹੂੰਗਾ, ਦਸਵੀਂ ਨੌਵੀਂ ਜਮਾਤ ਕਰੀ ਮੇਰਾ ਮੰਗਣਾ ਹੋ ਗਿਆ ਤਾ,
ਅੱਛਾ ਜੀ। ਹਾਂ,
ਪਲੱਸ ਗਿਆਰ੍ਹਵੀਂ ਜਮਾਤ ਕਰੀ ਮੇਰਾ ਵਿਆਹ ਹੋ ਗਿਆ ਤਾ। ਤਿੰਨ ਸਾਲ ਮੈਂ ਵਿਆਹ ਤੇ ਪਿੱਛਾ ਪਾਸ ਕਰੀ, ਬਾਰ੍ਹਵੀਂ, ਤੇਰ੍ਹਵੀਂ, ਚੌਦ੍ਹਵੀਂ, B A first one, B A second year, B A third year final.
ਵਿਆਹ ਤੋਂ ਬਾਅਦ? ਅੱਛਾ
ਤਿੰਨ ਸਾਲ ਮੈਂ ਵਿਆਹ ਕਰਾਏਗਾ, ਬੀ ਏ ਬਾਅਦ ਮੈਂ ਕਰੀ।
ਅੱਛਾ, ਇੱਕ ਤਾਂ ਹੁੰਦਾ ਵੀ ਜਦੋਂ ਬੱਚਾ ਪੜ੍ਹਦਾ ਹੋਵੇ ਤੇ ਮਾਂ ਪੇਪਰ ਜਾਣ, ਜਦੋਂ ਬੱਚਾ ਪੇਪਰ ਦੇਣ ਜਾਂਦਾ, ਪੇਪਰ ਪਾਉਣ ਲਈ ਜਾਂਦਾ, ਕਹਿੰਦੇ ਹੁੰਦੇ ਨਾ ਪੇਪਰ ਪਾਉਣ ਜਾਣਾ ਤੇ ਮਾਂ ਨੇ ਕਹਿਣਾ ਪੁੱਤ ਦਹੀਂ ਖਾ ਲਾ, ਪੇਪਰ ਵਧੀਆ ਹੋਊਗਾ, ਤੇ ਤੁਹਾਡੀ ਤੇ ਫਿਰ ਘਰ ਵਾਲੀ ਦਹੀਂ ਖਵਾ ਕੇ ਤੋਰਦੀ ਹੋਣੀ, ਜਾਓ ਜੀ ਵਧੀਆ ਪੇਪਰ ਕਰਕੇ ਆਇਓ।
ਹਾਂ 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 ਚਲੋ ਉਹ ਵਿਚਾਰੀ ਘੱਟ ਪੜ੍ਹੀ ਵੀ ਆ ਥੋੜ੍ਹੀ। ਹਾਂ ਹਾਂ ਹਾਂ
ਅੱਛਾ, ਸੇਵਾ ਪੂਰੀ ਕਰਦੇ ਤੁਹਾਡੀ? ਅੱਛਾ, ਮਾਤਾ ਜੀ ਨਾਲ ਕਦੀ ਮਤਲਬ ਜਿੱਦਾਂ ਤੁਸੀਂ ਇਸ ਚੀਜ਼ ਦਾ ਸ਼ੌਂਕ ਰੱਖਦੇ ਹੋ, ਗਾ ਗਾਉਣ ਦਾ ਸ਼ੌਂਕ, ਗਾਣੇ ਸੁਣਨੇ, ਜਿਹੜਾ ਸੁਣਦਾ ਉਹ ਗਾ ਵੀ ਲੈਂਦਾ ਹਨਾ, ਔਰ ਨਾਲ ਮਸ਼ੀਨਾਂ ਇਕੱਠੀਆਂ ਕਰਨੀਆਂ ਜਾਂ ਇਹੋ ਜਿਹੀਆਂ ਚੀਜ਼ਾਂ ਕਰਨੀਆਂ, ਕਦੀ ਆਂਟੀ ਤੁਹਾਡੇ ਤੋਂ ਖਫਾ ਹੋਏ ਸੀ ਇਸ ਚੀਜ਼ ਤੋਂ?
ਹਾਂ ਨਾ ਨਾ, ਇੱਕ ਮੈਂ ਆਪਣੇ ਪਰਿਵਾਰ ਕੇ ਬਾਰੇ ਮਾ, ਆਪਣਾ ਪਰਿਵਾਰ ਸਾਰਿਆਂ ਨੂੰ ਅੱਛਾ ਲਗਾ।
ਹੂੰ
ਆਪਣੇ ਪਰਿਵਾਰ ਕੇ ਬਾਰੇ ਮੈਂ ਥੋੜ੍ਹੀ ਸੀ ਮੈਂ ਤੁਹਾਨੂੰ ਬਤਾਣਾ ਚਾਹੂੰਗਾ।
ਜੀ।
ਮਾਰਾ ਪੜ੍ਹਿਆ ਲਿਖਿਆ ਪਰਿਵਾਰ ਆ। ਮੇਰਾ ਬਾਬਾ ਜੀ ਪੜ੍ਹਿਆ ਵਾ ਤਾ, ਬਾਪੂ ਜੀ ਪੜ੍ਹਿਆ ਵਾ ਤਾ, ਤੋ ਮੇਰੀ ਮਾਤਾ ਜੀ ਜੋ ਸੀ ਉਹ ਅਨਪੜ੍ਹ ਤੀ।
ਹੂੰ
ਬਾਪੂ ਜੀ ਨੇ ਉਸਨੂੰ ਊੜਾ ਆੜਾ ਪੜ੍ਹਾਇਆ ਕਾ, ਗੁਰਮੁਖੀ ਸਿਖਾਇਆ ਕਾ। ਮੇਰੀ ਮਾਤਾ ਜੀ ਨੇ ਮਾਰਾ ਗੁਰਦੁਆਰਾ ਬਣਾਇਆ ਤਾ ਉਸ ਗਾਉਂ ਮਾ, ਤੋ ਵੀਹ ਸਾਲ ਪਾਠੀ ਹੈ ਨਹੀਂ ਤਾਂ ਸੰਝ ਸਵੇਰ ਗੁਰਦੁਆਰਾ ਸੇਵਾ ਕਰਦੀ ਰਹੀ, ਰਹਿਰਾਸ ਕੀ ਪ੍ਰਕਾਸ਼ ਕਰਨਾ ਔਰ ਸੰਤੋਖਣਾ ਮਹਾਰਾਜ।
ਜੀ। ਮਤਲਬ ਤੁਹਾਡੇ ਪਰਿਵਾਰ ਨੇ ਤੁਹਾਡਾ ਸਾਥ ਦਿੱਤਾ,
ਹਾਂ, ਤੋ ਤੋ ਬਾਪੂ ਜੀ ਨੇ ਮਾਤਾ ਜੀ ਕੀ ਅਨਪੜ੍ਹਤਾ ਵਾਲੀ ਕਮੀ ਦੂਰ ਆ ਆਪ ਉਹਨੂੰ ਸਿਖਾਏਗਾ ਗੁਰਮੁਖੀ। ਤੋ ਘਰ ਮਾ ਕੋਈ ਵੀ ਜੀ ਅਨਪੜ੍ਹ ਨਹੀਂ ਛੋੜਿਆ ਬਾਪੂ ਜੀ ਨੇ, ਸਾਰੇ ਆਪਣਾ ਮਾਰਾ।
ਵਧੀਆ ਰਹੇ।
ਹਾਂ, ਇੱਕ ਭਾਈ ਮੇਰਾ ਮਾਸਟਰ ਦਾ ਐਕਸਪਾਇਰ ਹੋ ਗਿਆ, ਹੁਣ ਤੋਂ ਬਾਹਰ ਗਿਆ ਵਾ ਛੋਕਰਾ ਉਸਕਾ ਡੈਡੀ।
ਹੂੰ
ਛੋਟੀ ਛੋਟਾ ਭਾਈ ਮੇਰਾ, ਉਸਨੇ ਡਬਲ ਐਮ ਏ ਕਰੀ ਵੀ ਆ ਔਰ ਪੁਆਧੀ ਬੋਲੀ ਪਰ ਐਮ ਫਿਲ ਕਰੀ ਵੀ ਆ, ਪੀ ਐਚ ਡੀ ਕਰਕੇ ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਛੱਬੀ ਸੈਕਟਰ ਤੇ ਇਬ ਦੋ ਸਾਲ ਹੋਏ ਰਿਟਾਇਰ ਹੋਇਆ ਵਾ, ਪ੍ਰੋਫੈਸਰ ਰਿਹਾ।
ਅੱਛਾ। ਹੂੰ
ਬਾਕੀ ਮੈਨੂੰ ਪੜ੍ਹਨੇ ਦਾ ਵੀ ਚਾਅ ਆ, ਵੀ ਘਰਾਂ ਲਾਇਬ੍ਰੇਰੀ ਬਣਾਈ ਵੀ ਆ, ਦਸ ਦਸ ਹਜ਼ਾਰ ਕਿਤਾਬਾਂ।
ਹੂੰ
तो उसका ਸਿਲੇਬਸ, ਡਿਗਰੀ ਮੇਰੇ ਪਾਸ ਸਿਰਫ ਬੀ ਏ ਕੀ ਆ ਔਰ ਨੌਲੇਜ ਮੈਨੂੰ ਪੋਸਟ ਗ੍ਰੈਜੂਏਟ ਗ੍ਰੈਜੂਏਟ ਜਿਤਨੀ ਆ। ਔਰ ਇਸ ਕਰਕੇ ਮੈਂ ਆਪਣੇ ਭਾਈ ਦਾ ਸਾਰਾ ਸਿਲੇਬਸ ਪੜ੍ਹਿਆ ਵਾ।
ਅੱਛਾ ਜੀ। ਅੱਛਾ ਬਾਪੂ ਜੀ, ਜਦੋਂ ਤੁਸੀਂ ਇਹ ਰਿਕਾਰਡ ਇਕੱਠੇ ਕੀਤੇ, ਕੁਛ ਰਿਕਾਰਡ ਥੋੜ੍ਹਾ ਜਿਹਾ ਅਸੀਂ ਚਾਹੁੰਦੇ ਵੀ ਇਹਦਾ ਸਫ਼ਰ ਦੱਸੋ ਵੀ ਇਹ ਰਿਕਾਰਡ ਤੁਸੀਂ ਕਿੱਥੋਂ ਕਿੱਥੋਂ ਜਾ ਕੇ, ਕਿੰਨੀ ਕਿੰਨੀ ਦੂਰ ਤੋਂ ਜਾ ਕੇ ਤੁਸੀਂ ਰਿਕਾਰਡ ਲੱਭੇ ਜਾਂ ਮਸ਼ੀਨਾਂ ਲੱਭੀਆਂ,
ਹਾਂ, ਬਹੁਤ ਹੀ ਦੂਰ ਨਹੀਂ ਮੈਂ ਗਿਆ ਹੈ, ਇਹ ਨੇੜੇ ਨੇੜਾ ਆਪਣੇ ਸੰਭਾਲੇ ਨਹੀਂ ਹੈ ਰਿਕਾਰਡ।
ਕਿੱਥੇ ਕੁ ਤੱਕ ਮਾਰ ਮਾਰੀ?
ਜੋ ਸੇ ਅੱਜ ਤੇ ਪੰਜਾਹ ਸਾਲ ਪਹਿਲਾਂ ਇਨਕਾ ਜ਼ਮਾਨਾ ਹੋਏ ਕਰਾ ਤਾ, ਡੀਜੇ ਕਲਚਰ ਹੈ ਨਹੀਂ ਤਾਂ।
ਹੂੰ
ਚੱਲ ਮੈਂ ਤਾਂ ਡੀਜੇ ਕਲਚਰ ਨੂੰ ਬਹੁਤ ਮਾੜਾ ਸਮਝੂਗਾ।
ਹੂੰ
ਅੱਜ ਕੱਲ੍ਹ ਕੇ ਥਾਰੇ ਵਰਗੇ ਛੋਕਰੇ ਚਾਹ ਕਹਿੰਦੇ ਹੋਆ ਵੀ ਡੀਜੇ ਕਲਚਰ ਬਹੁਤ ਵਧੀਆ, ਪਰ ਮੇਰੀ ਸਮਝ ਤੇ ਬਾਹਰ ਆ।
ਹੂੰ
ਮੈਂ ਤਾਂ ਇਹਨੂੰ ਗੰਧਲਾ ਕਹੂੰਗਾ।
ਹੂੰ
ਕਿਉਂ ਰਿਸ਼ਤੇਦਾਰੀਆਂ ਮਾ, ਵਿਆਹਾਂ ਮਾ ਆਵਾਂ, ਰਿਸ਼ਤੇਦਾਰ ਕੋਈ ਸਾਲ ਪਿੱਛਾ ਆਵਾ, ਕੋਈ ਦੋ ਸਾਲ ਪਿੱਛਾ ਆਵਾ, ਕਹਾਂ ਵੀ ਚਲੋ ਗੱਲਾਂ ਬਾਤਾਂ ਮਾਰਾਂਗੇ।
ਹੂੰ ਹੂੰ ਹੂੰ
ਮਹਾਂ ਡੀਜੇ ਮਾ ਵੱਧਦਾ ਹੋਆ ਕੰਨ ਮਾ ਪੜੀ ਆਵਾਜ਼ ਨਹੀਂ ਸੁਣਾਈ ਦਿੰਦੀ।
ਮੈਨੂੰ ਥੋੜ੍ਹਾ ਜਿਹਾ ਇਹ ਦੱਸਿਓ ਵੀ ਤੁਹਾਡੇ ਕੋਲ ਕਿਹੜੇ ਸੰਨ ਤੋਂ ਲੈ ਕੇ ਕਿਹੜੇ ਸੰਨ ਤੱਕ ਦੇ ਰਿਕਾਰਡ ਨੇ ਜਿਹੜੇ ਤੁਹਾਨੂੰ ਯਾਦ ਨੇ, ਤੇ ਕਿਹੜੇ ਕਿਹੜੇ ਕਲਾਕਾਰਾਂ ਨੂੰ ਤੁਸੀਂ ਖੁਦ ਸੁਣਨਾ ਪਸੰਦ ਕਰਦੇ ਸੀ?
ਪਹਿਲੀ ਪਹਿਲਾ ਰਿਕਾਰਡ ਮੇਰੇ ਪਾ ਉੱਨੀ ਸੌ ਅੱਠ ਕਾ ਔਰ ਮੇਰੇ ਪਾ ਪ੍ਰਮਾਣ ਪੜਿਆ, ਉਹ ਆ ਭਾਈ ਛੈਲੇ ਦਾ।
ਹੂੰ ਅੱਛਾ ਜੀ।
ਤੋ ਜਿਸ ਟਾਈਮ ਰਿਕਾਰਡਿੰਗ ਸ਼ੁਰੂ ਹੋਈ ਉੱਨੀ ਸੌ ਦੋ ਮਾ, ਜਰਮਨ ਕੀ ਕੰਪਨੀ ਨੇ ਐਕਾ ਉਰਾ ਕਿਸੀ ਆਪਣੇ ਸਾਧਨ ਤੇ ਆਪਣਾ ਆਵਾਜ਼ ਭਰ ਲਈ ਔਰ ਮਹਾ ਜੈ ਕਾ ਉਹ ਆਵਾਜ਼ ਸਾਂਭਗਾ, ਜਰਮਨ ਮਾ ਆਪਣੇ ਦੇਸ਼ ਮਾ ਜਾਏਗਾ, ਮਹਾ ਤੇ ਰਿਕਾਰਡ ਬਣਾਏਗਾ, ਪੂਰਾ ਇੰਡੀਆ ਮਾ ਲਿਆਣੇ ਉਹਨੇ।
ਹੂੰ। ਅੱਛਾ ਜੀ।
ਉਨ ਰਿਕਾਰਡਾਂ ਕੀ ਉਹ ਪਛਾਣ ਤੀ, ਇੱਕ ਪਾਸਾ ਉਨਕੇ ਗਾਣੇ ਹੁਆ ਤੇ ਇੱਕ ਪਾਸੇ ਤੇ ਸਾਫ ਹੁਆ ਥਾ और उसके ऊपर लिखा हुआ ਹੋਇਆ ਕਰਾ ਥਾ ਮੇਡ ਇਨ ਜਰਮਨੀ।
ਅੱਛਾ ਜੀ। ਅੱਛਾ ਜੀ।
ਉਸ ਤੇ ਪਿੱਛਾ ਫਿਰ ਛੇ ਸਾਲ ਬਾਅਦ ਉਸੀ ਕੰਪਨੀ ਨੇ, ਜਰਮਨ ਵਾਲੀ ਕੰਪਨੀ ਨੇ, ਸੈਲਦਾ ਸ਼ਹਿਰ ਆ ਇੱਕ ਵੈਸਟ ਬੰਗਾਲ ਮੇਂ, ਵਹਾਂ ਆਪਣਾ ਪਲਾਂਟ ਲੈ ਲਿਆ, तो वहाँ जो से बनाए रिकॉर्ड, उनके ऊपर लिखा हुआ मेड इन कोलकाता।
ਹੂੰ। ਅੱਛਾ ਜੀ। ਅੱਛਾ ਜੀ।
मैं रिकॉर्ड ਅੱਠ ਰਿਕਾਰਡ ਮੇਰੇ ਪਾਸ ਸਾਂਭੇ ਪਏ ਆ ਮੇਡ ਇਨ ਕੋਲਕਾਤਾ ਕੇ ਔਰ ਉੱਨੀ ਸੌ ਅੱਠ ਕੇ ਬਣੇ ਹੋਏ।
ਕੋਲਕਾਤਾ ਦਾ, ਠੀਕ ਹੈ। ਓਕੇ, ਕਿਹੜੇ ਕਿਹੜੇ ਕਲਾਕਾਰਾਂ ਨੂੰ ਤੁਸੀਂ ਸੁਣਨਾ ਪਸੰਦ ਕਰਦੇ ਹੋ?
ਚੱਲ ਮੈਂ ਤਾਂ ਢਾਡੀ ਜ਼ਿਆਦਾ ਸੁਣੇ ਕਰੂੰਗਾ, ਮੋਹਨ ਸਿੰਘ ਬਿੰਡਾ, ਅਮਰ ਸਿੰਘ ਸ਼ੌਂਕੀ, ਮੈਂ ਕਲਾਕਾਰ ਮੇਰੇ ਜ਼ਿਆਦਾ ਪਸੰਦ ਆ।
ਹੂੰ। ਅਮਰ ਸਿੰਘ ਸ਼ੌਂਕੀ ਹੁਣਾਂ ਦੀ ਕਿਹੜੀ ਕਿਹੜੀ ਚੀਜ਼ ਤੁਹਾਨੂੰ ਜ਼ਿਆਦਾ ਪਸੰਦ ਸੀ?
ਸਾਹਿਬਾਂ ਆਵਾਜ਼ਾਂ ਮਾਰਦੀ ਪਿਆ ਮੇਰੇ ਪਰ ਰਿਕਾਰਡ।
ਆਏ ਹਾਏ, ਕੀ ਬਾਤ ਹੈ।
ਹਾਂ ਹਾਂ, ਉਹ ਉੱਨੀ ਸੌ ਉਨਤਾਲੀ ਦਾ ਰਿਕਾਰਡ ਮੇਰੇ ਕੋਲ ਪੜਿਆ।
ਉਹ ਉਹ ਤੁਸੀਂ ਅੱਛਾ ਜੀ, ਮੈਂ ਤੁਹਾਨੂੰ ਉਹਦੇ ਕੁਝ ਬੋਲ ਯਾਦ ਨੇ?
ਹੂੰ ਹਾਂ,
ਮੈਂ ਚਾਹਾਂ ਜੇ ਤੁਸੀਂ ਸੁਣਾਓ ਤਾਂ ਰੂਹ ਖੁਸ਼ ਹੋ ਜੂਗੀ ਸਾਡੀ।
ਚਲੋ ਚਲੋ, ਮੋਹਨ ਸਿੰਘ ਬਿੰਡੇ ਕਾ ਵਾ ਇੱਕ ਰਿਕਾਰਡ।
ਹਾਂਜੀ, ਮੈਂ ਮੈਂ ਚਾਹੁੰਦਾ ਅਮਰ ਸਿੰਘ ਸ਼ੌਂਕੀ ਦਾ ਵੀ ਸੁਣਾਓ ਤੇ ਉਹਨਾਂ ਦਾ ਵੀ ਸੁਣਾਓ, ਦੋ ਦੋ ਲਾਈਨਾਂ।
ਹਾਂ ਹਾਂ, ਮੋਹਨ ਸਿੰਘ ਬਿੰਡੇ ਕਾ ਰਿਕਾਰਡ ਆ, ਜਦ ਮੂਡ ਖਰਾਬ ਹੁਆ ਔਰ ਰਿਕਾਰਡ ਲੈ ਲਿਊ ਮੈਂ, ਉਹ ਆ ਗੋਪੀਨਾਥ ਕਾ।
ਅੱਛਾ ਜੀ।
ਰਾਜਾ ਆਖੇ ਸੁਣੋ ਰਾਣੀਓ, ਮੈਨੂੰ ਹੁਣ ਅਟਕਾਇਓ ਨਾ, ਮੈਨੂੰ ਕੋਈ ਭਰਮਾਣ ਲਈ ਕੋਈ ਗਲ ਵਿੱਚ ਜ਼ੁਲਫਾਂ ਪਾਇਓ ਨਾ। ਇਹ ਮੋਹਨ ਸਿੰਘ ਬਿੰਡੇ ਦਾ ਬਹੁਤ ਚਲੋ ਬਹੁਤ ਵਧੀਆ,
ਆਹਾ, ਥੋੜਾ ਜਿਹਾ ਹੋਰ ਮਜ਼ਾ ਆ ਰਿਹਾ ਮੈਨੂੰ, ਸੁਣਾਓ <laughs> ਥੋੜਾ ਜਿਹਾ ਹੋਰ। ਨਹੀਂ ਨਹੀਂ, ਥੋੜਾ ਜਿਹਾ ਹੋਰ ਸੁਣਾਓ ਮਾੜਾ ਜਿਹਾ, ਵਧੀਆ ਸੀ।
ਚਲੋ ਵਧੀਆ ਜੀ।
ਚਲੋ ਚਲੋ। <laughs>
ਸਾਹਿਬਾਂ ਆਵਾਜ਼ਾਂ ਮਾਰਦੀ, ਹਾਂ, ਇਹ ਅਮਰ ਸਿੰਘ ਸ਼ੌਂਕੀ ਕੇ ਗਾਏ ਵੇ।
ਹੂੰ, ਸੁਣਾਓ।
ਹਾਂ ਚਲੋ,
ਮੈਂ ਵੀ ਮੈਂ ਵੀ ਉਹਨਾਂ ਨੂੰ ਸੁਣਦਾ, ਮੈਨੂੰ ਬਹੁਤ ਚੰਗੇ ਲੱਗਦੇ ਨੇ।
ਹਾਂ ਹਾਂ, ਬਹੁਤ ਪਸੰਦ ਹੈ ਮੈਨੂੰ।
ਸੁਣਾਓ ਜੀ ਫਿਰ।
ਕਲੀਆਂ ਕੀ ਭਾਈ ਨਾਜਰ ਸਿੰਘ ਕੀ, ਮੋਹਨ ਸਿੰਘ ਬਿੰਡੇ ਕੀ।
ਹੂੰ, ਨਹੀਂ, ਸਾਹਿਬਾ ਆਵਾਜ਼ਾਂ ਮਾਰਦੀ ਮੈਨੂੰ ਸੁਣਾਓ ਤੁਸੀਂ।
ਹਾਂ ਚਲੋ, ਮੇਰੇ ਪਰ ਰਿਕਾਰਡ ਪੜਿਆ।
ਨਾ, ਮੈਂ ਤੁਹਾਡੇ ਕੋਲੋਂ ਸੁਣਨਾ, <laughs> ਦੋ ਲਾਈਨਾਂ ਸੁਣਾਓ, ਤੁਹਾਡਾ ਸੁਰ ਬੜਾ ਪੱਕਾ, ਸੁਣਾਓ।
ਚਲੋ ਚਲੋ, ਹੁਣ
ਨਹੀਂ, ਚਲੋ ਨਹੀਂ, ਸੁਣਾ।
ਵਰਡਿੰਗ ਸਹੀ ਸਹੀ ਗਲਤੀ ਹੋ ਜਾਏਗੀ, ਕੋਈ ਯਾਦ ਨਹੀਂ ਆਉਂਦੀ ਪੂਰੀ ਸਹੀ। ਜ਼ਿਆਦਾ ਮੇਰੇ ਉਹੀ ਮੂੰਹ ਪਰ ਜ਼ਬਾਨ ਪਰ ਉਹੀ ਚੜਿਆ ਵਾ ਮੋਹਨ ਸਿੰਘ ਬਿੰਡੇ ਦਾ।
ਅੱਛਾ ਜੀ, ਤੇ ਉਹ ਪੂਰਾ ਸੁਣਾ ਦਿਓ ਫਿਰ।
ਚਲੋ ਪੂਰਾ ਨਹੀਂ ਬਸ, ਇਹ ਮੇਰਾ ਧਿਆਨ ਥੋੜਾ ਹੋਰ ਪਾਸਾ ਗਿਆ ਵਾ।
ਕਿੱਥੇ ਚਲ ਗਿਆ ਧਿਆਨ?
ਚਲੋ ਮੈਂ ਕਿ ਹਰ ਰੋਜ਼ ਇੱਕ ਘੰਟਾ ਇਨ ਵਾਸਤਾ ਮਸ਼ੀਨਾਂ ਵਾਸਤਾ ਮੰਨੇ ਸ਼ਡਿਊਲ ਬਣਾਇਆ ਵਾ ਆਪਣੇ ਟਾਈਮ ਟੇਬਲ ਮਾ ਤੇ ਇੱਕ ਘੰਟਾ ਇਨਵਾ ਲਾਣੇ ਆ।
ਹੂੰ
ਕਈ ਮੇਰੇ ਬਾਈ ਜਿਸ ਤਰ੍ਹਾਂ ਕਿ ਹਿਰਸਾ ਬੈਠਿਆ ਨੇ ਕਹਾ ਬਈ ਜ਼ਿਮੀਦਾਰ ਪਾ ਇੱਕ ਟਰੈਕਟਰ ਹੁਆ, ਚੱਲ ਕਿਸੇ ਪਾ ਦੋ ਹੈਗੇ ਭਾਗਾਂ ਵਾਲੇ ਪਾ, तो बाजे बाजे मेरी जिमीदार इतना कौल करा एक ट्रैक्टर की भी टाइम सर सर्विस नहीं कर सकता।
ਹਾਂਜੀ। ਹੂੰ ਹੂੰ ਨਹੀਂ ਕਰ ਸਕਦਾ।
तो अर कमाई उसी की खैर ट्रैक्टर की जिमीदार तो सोलह मशीना चालू कर रहा, यानी कि टाइम सर सर्विस भी करागा, बेल्टा बदलागा, तेल देगा, किसी ਨੂੰ ਗਰੀਸ ਦੇਣੀ, किसी की सुई बदलनी, और ਤੈਨੂੰ ਮਿਲਦਾ ਇਹਨਾਂ ਤੇ ਕੁਛ ਨਹੀਂ।
ਹੂੰ ਹੂੰ
ਤਾਂ ਸੋਲਾਂ ਮਸ਼ੀਨਾਂ ਇਹਨੇ ਰਨਿੰਗ ਕੰਡੀਸ਼ਨ ਮੈਂ ਕਿਸ ਤਰ੍ਹਾਂ ਰੱਖ ਰੱਖੀ ਤੈਨੇ?
ਅੱਛਾ, ਇਹਨਾਂ ਨੂੰ ਕਿੰਨਾ ਕੁ ਟਾਈਮ ਲੱਗਦਾ ਜਦੋਂ ਤੁਸੀਂ ਮਸ਼ੀਨਾਂ ਦੀ ਰਿਪੇਅਰ ਕਰਦੇ ਹੋ? ਇੱਕ ਦਿਨ, ਮਤਲਬ ਇੱਕ ਦਿਨ ਦੇ ਵਿੱਚੋਂ ਇੱਕ ਘੰਟਾ ਇਹਨਾਂ ਨੂੰ ਦਿੰਦੇ ਹੋ ਮਸ਼ੀਨਾਂ ਨੂੰ? ਕੀ ਕਰਦੇ ਹੋ, ਸਾਫ਼ ਸਫਾਈ ਕਰਦੇ ਹੋ?
ਇਹ ਜੇ ਕਿਸੇ ਚੀਜ਼ ਮਸ਼ੀਨ ਨੂੰ ਆਪਣਾ ਰੱਖਦੀ, ਜੇ ਉਸਨੂੰ ਚਾਲੂ ਨਹੀਂ ਰੱਖਾਂਗੇ ਤਾਂ ਉਹ ਜਾਮ ਹੋ ਜਾਏਗੀ।
ਚਲਾਇਆ
ਚਾਲੂ ਰੱਖਣੇ ਵਾਸਤੇ ਯੋ ਆਪਣਾ ਥੋੜਾ ਸਾ ਕੋਈ ਦੋ ਦਿਨ ਪਿੱਛਾ ਚਲਾ ਲਈ, ਕੋਈ ਹਫਤੇ ਮੈਂ ਇੱਕ ਵਾਰੀ ਚਲਾ ਲਈ, ਕੋਈ ਦਸ ਦਿਨ।
ਇੱਕ ਘੰਟਾ। ਅੱਛਾ, ਚਲਾਉਂਦੇ ਹੋ ਤੁਸੀਂ?
ਹਾਂ, ਇਹਨੂੰ ਚਾਲੂ ਰੱਖਣੀ ਬੜਾ ਨੇ।
ਅੱਛਾ ਅੱਛਾ ਬਾਪੂ ਜੀ, ਇਹ ਜਿੰਨੀਆਂ ਮਸ਼ੀਨਾਂ ਨੇ, ਜੇ ਕੋਈ ਬੰਦਾ ਆਵੇ ਤੁਹਾਨੂੰ ਇਹ ਕਹੇ ਵੀ ਬਾਪੂ ਜੀ ਮੈਂ ਤੁਹਾਡਾ ਬਹੁਤ ਫੈਨ ਆ, ਮੈਨੂੰ ਇਹ ਚੀਜ਼ਾਂ ਬਹੁਤ ਪਸੰਦ ਨੇ, ਯਾਰ ਮੈਨੂੰ ਇੱਕ ਚੀਜ਼ ਦੇ ਦਿਓ,
ਨਾ, ਮੈਂ ਲੈ ਤਾਂ ਲਿਊਂਗਾ ਚੀਜ਼ ਕਲੈਕਸ਼ਨ ਮਾ, ਪਰ ਦਿੰਦਾ ਨਹੀਂ ਹੈ।
ਦਊਂਗਾ ਨਹੀਂ? ਹੂੰ
ਮੈਂ ਅੱਜ ਦੀ ਕੋਈ ਚੀਜ਼ ਇੱਕ ਨਵੇਂ ਪੈਸੇ ਕੀ ਵੀ, ਜੇ ਕੋਈ ਸੂਈ ਵੀ ਮੰਗਾ ਮੇਰੇ ਪਾ, ਮੈਂ ਕਹਿ ਦੂੰਗਾ ਤੈਨੂੰ ਦਿੱਲੀ ਤੇ ਲਿਆ ਕੇ ਦੇ ਦੂੰਗਾ, ਮੈਂ ਤੈਨੂੰ ਰਾਜਪੁਰੇ ਤੇ ਲਿਆ ਕੇ ਦੇ ਦੂੰਗਾ, ਪਟਿਆਲੇ ਤੇ ਲਿਆ ਕੇ ਦੇ ਦੂੰਗਾ, ਆਪਣੇ ਵਾਸਤੇ ਨਹੀਂ। ਮੈਂ ਇੱਕ ਸੂਈ ਵੀ ਨਹੀਂ ਕਿਸੇ ਨੂੰ ਦਈ ਅੱਜ ਤਾਈਂ। ਯੋ ਮੇਰਾ ਬਹੁਤ ਪੱਕਾ ਯਾੜਾ, ਇਸ ਨੂੰ ਵੀ ਮੈਂ ਕੋਈ ਚੀਜ਼ ਕੋਈ ਰਿਕਾਰਡ ਨਹੀਂ ਦਿਆ।
ਅੱਛਾ
ਇਹਨੂੰ ਯੋ ਕਹਦੇ ਮੈਨੂੰ ਰਿਕਾਰਡ ਚਾਹੀਦੇ। ਮੈਂ ਇਹਨੂੰ ਜਸਪਾਲ ਪਦੇ ਕੁੱਥਾ ਖੇੜੀ ਮਾਰਾ ਬਹੁਤ ਵਧੀਆ ਬੰਦਾ, ਉਸਕੇ ਵਾਸਤੇ ਦਵਾਏਗਾ ਲੈਣੀ, ਮਸ਼ੀਨ ਵੀ ਦਵਾਈ ਇਹਨੂੰ, ਰਿਕਾਰਡ ਵੀ ਦਵਾਏ, ਆਪਣੇ ਵਾਸਤੇ ਨਹੀਂ ਦਿੰਦੇ।
ਅੱਛਾ। ਹੂੰ ਅੱਛਾ, ਨਹੀਂ ਦਿੰਦੇ।
ਹਾਂ
ਅੱਛਾ, ਆਹ ਤੁਹਾਡੇ ਕੋਲ ਆ ਡੱਬੀਆਂ ਪਈਆਂ ਛੋਟੀਆਂ ਛੋਟੀਆਂ, ਇਹ ਇਹ ਸੂਈਆਂ ਇੱਥੇ ਲੱਗਦੀਆਂ ਰਿਕਾਰਡ ਚੱਲਣ ਵਾਸਤੇ।
ਹਾਂ,
ਇਹਨਾਂ ਸੂਈਆਂ ਦੇ ਬਾਰੇ ਵੀ ਥੋੜਾ ਦੱਸੋ।
ਸੂਈ ਜਦ ਸ਼ੁਰੂ ਸ਼ੁਰੂ ਮਾਂ ਇੱਕ ਰਿਕਾਰਡ ਬਣਿਆ ਜਦ ਉਹ ਮੈਨੂੰ ਯੋ ਵੀ ਪਤਾ ਵੀ ਆਊਟਲੈਟ ਕਾ ਇਨਲੈਟ ਕਾ, ਇਨਲੈਟ ਕਾ ਮਤਲਬ ਵੀ ਆਵਾਜ਼ ਇਸਮੇਂ ਕਿਸ ਤਰ੍ਹਾਂ ਭਰੀ ਜਾ ਔਰ ਕਿਸ ਤਰ੍ਹਾਂ ਫਿਰ ਦੁਬਾਰਾ ਬਾਹਰ ਆਵਾ।
ਹੂੰ ਜੀ
ਚੱਲ ਇੱਕ ਮਿੰਟ ਯੋ ਵੀ ਸੁਣਾ ਦੀ ਆਵਾਜ਼ ਕਿਸ ਤਰ੍ਹਾਂ ਭਰੀ ਆ ਇਸਮੇਂ ਸ਼ੁਰੂ ਮਾ।
ਹੂੰ
ਇਹ ਵੀ ਤਾਂ ਕੰਪਿਊਟਰ ਗੱਲ ਭਰ ਲਈ, ਵੀ ਤਾਂ ਸਾਰਾ ਪੈਟਰਨ ਬਦਲਿਆ ਵਾ ਪੁਰਾਣੇ ਜ਼ਮਾਨੇ ਮੈਂ ਸ਼ੁਰੂ ਸ਼ੁਰੂ ਮਾ।
ਜੀ।
ਔਰ ਯੋ ਪੱਥਰ ਕੇ ਰਿਕਾਰਡ ਆ, ਯੋ ਬਾਤ ਬਤਾ ਦੀ ਮੈਂ, ਪੱਥਰ ਕਾ ਕੋਈ ਰਿਕਾਰਡ ਨਹੀਂ ਬਣ ਸਕਦਾ।
ਹੂੰ ਹੂੰ
ਪੱਥਰ ਕਾ ਰਿਕਾਰਡ ਇੱਕਾ ਜੱਟੂ ਬੋਲੀ ਮਾਂ, ਗਾਉਂ ਵਾਲੀ ਬੋਲੀ ਮਾਂ ਪੜ ਗਿਆ। ਜਦ ਅੱਜ ਤੇ ਸੌ ਸਵਾ ਸੌ ਸਾਲ ਪਹਿਲਾਂ ਜਦ ਰਿਕਾਰਡ ਬਣੇ ਨੇ ਉੱਨੀ ਸੌ ਦੋ ਮਾਂ, तो दुनिया की ਜ਼ਬਾਨ ਪਰ ਚੜ੍ਹ ਗਿਆ ਵੀ ਇਹ ਕਲਾਕਾਰ ਹੋਇਆ ਐਡੀਸਨ ਇੰਗਲੈਂਡ ਦਾ।
ਅੱਛਾ ਜੀ।
ਉਸਨੇ ਪੱਥਰ ਮਾ ਆਵਾਜ਼ ਪੈ ਦੀ।
ਹਾਂ।
तो उस पत्थर के मां आवाज पाने से इसका नौ पत्थर का रिकॉर्ड रख दिया, बाकी पत्थर का नहीं होता हुआ लाख का आयो।